ਬਸ ਇਹ ਇੱਕ ਚੀਜ਼ ਕਰੀਏ, ਜਿਹੜੇ ਮਾਝੇ 'ਚ ਘਰਾਂ 'ਚ ਸਹਿੰਦੇ ਆ, ਜਿਹੜੇ ਘਰਾਂ 'ਚ ਫਲੱਡ ਆਇਆ, ਇੱਕ ਮੰਨ ਲਓ ਪਿੰਡ 'ਚ 10 ਘਰ ਤਕੜੇ ਆ, ਠੀਕ ਆ, ਕੋਈ 30 40 ਘਰ ਜੇ ਮੰਨ ਲਓ ਮੱਧਮ ਆ, ਜਿਨ੍ਹਾਂ ਦੇ ਘਰਾਂ 'ਚ ਪਾਣੀ ਆ ਗਿਆ, ਪਾਣੀ ਖੜਾ, ਲੋਕੀ ਉਹਦਾ ਘਰ ਨਹੀਂ ਛੱਡ ਰਹੇ। ਮੈਂ ਉਹਨਾਂ ਨੂੰ ਬੇਨਤੀ ਕਰਦਾ ਵੀ ਆਪਾਂ ਕੁਝ ਦਿਨਾਂ ਦੀ ਗੱਲ ਆ, ਕੀਮਤੀ ਸਮਾਨ ਕੱਢ ਲਓ, ਕੁਝ ਦਿਨਾਂ ਦੀ ਗੱਲ ਆ ਵੀ ਇਹਦੇ ਨਾਲ ਬੈਕਟੀਰੀਆ, ਮੱਛਰ, ਐਵੇਂ ਦੀਆਂ ਚੀਜ਼ਾਂ ਬਹੁਤ ਬਿਮਾਰੀਆਂ ਤੋਂ ਬਚੋ, ਠੀਕ ਆ, ਸਭ ਕੁਝ ਸਾਂਭ ਲਾਂਗੇ।
ਤੁਹਾਡੇ ਵੱਲ ਵੇਖ ਹੌਸਲਾ, ਸਾਡੀ ਫਸਲ ਖਰਾਬ ਹੋ ਗਈ ਵੇਖੋ।
ਹਾਂ, ਕੋਈ ਨਹੀਂ, ਕੋਈ ਨਹੀਂ, ਫਸਲਾਂ ਸਭ ਬਾਬੇ ਨੇ, ਸਭ ਬਾਬੇ ਨੇ। ਅੱਜ ਮੈਂ ਇੱਕ ਥਾਂ ਤੇ ਜਾ ਕੇ ਆਇਆ, ਬਲਾਈਂਡ ਸੀ ਉਹ, ਠੀਕ ਹੈ, 10 ਲੱਖ ਲੱਗਣਾ ਘਰ ਦਾ, ਆਪਾਂ ਕਿੰਨੀ ਸੇਵਾ ਕਰਕੇ ਆਏ? 4 ਲੱਖ ਰੁਪਿਆ, 4 ਲੱਖ ਦੇ ਕੇ ਆਇਆ। ਮੈਂ ਕਿਹਾ ਘਰ ਸਟਾਰਟ ਕਰੋ, ਠੀਕ ਹੈ, 10 ਲੱਖ ਰੁਪਈਏ ਦਾ ਕਹਿੰਦੇ ਵੀ ਬਣ ਜਾਣਾ। ਮੈਂ ਕਿਹਾ ਘਰ ਸਟਾਰਟ ਕਰੋ, ਰੁਪਈਏ ਨਾਲੋਂ ਨਾਲ ਆ ਗਏ, ਠੀਕ ਆ। ਪੈਸੇ ਪੰਜਾਬੀਆਂ ਕੋਲ ਬਹੁਤ ਆ, ਬਖਸ਼ਾ, ਪੈਸੇ ਪੂਹੇ ਵਾਲੀ ਗੱਲ ਨਹੀਂ, ਆਪਾਂ ਬਸ ਤਕੜੇ ਹੋ ਕੇ ਇਹਨੂੰ ਨਜਿੱਠੀਏ, ਠੀਕ ਹੈ, ਇੱਕ ਦੂਜੇ ਦਾ ਸਾਥ ਦਈਏ, ਇੱਕ ਦੂਜੇ ਦੇ ਨਾਲ ਖੜੀਏ, ਠੀਕ ਹੈ। ਹੁਣ ਮੈਂ ਸੇਵਾ ਕਰ ਲਾਂ, ਕਿਉਂਕਿ ਬੜਿਆਂ ਦਾ ਘਰ ਆ, ਹੁਣ ਆਪਣੇ ਉੱਤੇ ਦਾ ਅੰਬਰੇਲਾ ਹੈਗੇ ਆ, ਛਤਰੀਆਂ ਹੈਗੀਆਂ, ਉਹਨਾਂ ਦੀਆਂ ਛੱਤਾਂ ਚਾਹੁੰਦੀਆਂ, ਠੀਕ ਹੈ। ਹੁਣ ਮੈਨੂੰ ਸੇਵਾ ਕਰ ਲੈਣ ਦਿਓ।